ਇਸ ਵਕਤ ਦੀ ਵੱਡੀ ਖਬਰ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨਿੱਜੀ ਯੂਨੀਵਰਸਿਟੀ ਵਿੱਚ ਇੱਕ ਕੁੜੀ ਵੱਲੋਂ ਖੁਦਕੁਸ਼ੀ ਕਰ ਲਈ ਗਈ ਜਾਂ ਫਿਰ ਕਿਸੇ ਨੇ ਉਸ ਨੂੰ ਧੱਕਾ ਦਿੱਤਾ, ਇਹ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਇੱਕ ਕੁੜੀ ਦੀ ਮੌਤ ਹੋਈ ਹੈ, ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗੀ। ਜੋ ਸ਼ੁਰੂਆਤੀ ਜਾਣਕਾਰੀ ਸਾਹਮਣੇ ਆਈ, ਕੀ ਕਿਸੇ ਨੇ ਧੱਕਾ ਦਿੱਤਾ ਇਸ ਕੁੜੀ ਨੂੰ ਜਾਂ ਫਿਰ ਆਪਣੇ ਆਪ ਡਿੱਗੀ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਦਿੱਲੀ ਵਿੱਚ ਇੱਕ ਕੁੜੀ ਜੌਬ ਕਰਦੀ ਸੀ, ਕੰਮ ਕਰਦੀ ਸੀ, ਪਹਿਲਾਂ ਇਸ ਨਿੱਜੀ ਯੂਨੀਵਰਸਿਟੀ ਦੀ ਵਿਦਿਆਰਥਣ ਸੀ, ਤਾਂ ਸਰਟੀਫਿਕੇਟ ਲੈਣ ਲਈ ਨਿੱਜੀ ਯੂਨੀਵਰਸਿਟੀ ਵਿੱਚ ਪਹੁੰਚੀ ਸੀ। ਫਗਵਾੜਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸਰਟੀਫਿਕੇਟ ਲੈਣ ਲਈ ਕੁੜੀ ਪਹੁੰਚੀ ਸੀ ਪਰ ਮੌਤ ਹੋ ਗਈ। ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗਣ ਕਾਰਨ ਮੌਤ ਹੋਈ। ਆਕਾਂਕਸ਼ਾ ਇਸ ਕੁੜੀ ਦਾ ਨਾਂ ਦੱਸਿਆ ਜਾ ਰਿਹਾ ਹੈ, ਕਰਨਾਟਕਾ ਦੇ ਮੰਗਲੁਰੂ ਦੀ ਰਹਿਣ ਵਾਲੀ ਇਹ ਦੱਸੀ ਜਾ ਰਹੀ ਹੈ। ਤੇ ਇੱਥੇ ਇਹ ਦੱਸ ਦਈਏ ਕਿ ਫਗਵਾੜਾ ਵਿੱਚ ਮੌਤ ਹੋਈ ਹੈ ਤੇ ਫਿਲਹਾਲ ਦਿੱਲੀ ਵਿੱਚ ਕੰਮ ਕਰਦੀ ਸੀ ਤੇ ਯੂਨੀਵਰਸਿਟੀ ਆਈ ਸੀ, ਸਰਟੀਫਿਕੇਟ ਲੈਣ ਲਈ ਯੂਨੀਵਰਸਿਟੀ ਆਈ ਸੀ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਇਸ ਘਟਨਾ ਦੀ ਪੁਸ਼ਟੀ ਕੀਤੀ। ਫਿਲਹਾਲ ਮ੍ਰਿਤਕ ਦੇਹ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ ਤੇ ਪਰਿਵਾਰ ਨੂੰ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਬਿਆਨ ਤੋਂ ਬਾਅਦ ਹੁਣ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਯੂਨੀਵਰਸਿਟੀ ਵਿੱਚ ਇੱਕ ਕੁੜੀ ਜਦੋਂ ਹੇਠਾਂ ਡਿੱਗ ਜਾਂਦੀ ਹੈ ਨੌਵੀਂ ਮੰਜ਼ਿਲ ਤੋਂ, ਉਸ ਤੋਂ ਬਾਅਦ ਕਾਫੀ ਡਰ ਦਾ ਮਾਹੌਲ ਵੀ ਦੇਖਿਆ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪਰ ਆਖਰ ਹੇਠਾਂ ਡਿੱਗੀ ਕਿਵੇਂ, ਇਹ ਸਵਾਲ ਜ਼ਰੂਰ ਹੈ। ਨਿੱਜੀ ਯੂਨੀਵਰਸਿਟੀ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ ਤੇ ਉੱਥੇ ਹੀ ਕੀ ਇਸਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਫਿਰ ਕਿਸੇ ਨੇ ਧੱਕਾ ਦਿੱਤਾ, ਇਹ ਜਾਂਚ ਦਾ ਵਿਸ਼ਾ ਹੈ। ਫਿਲਹਾਲ ਪੁਲਿਸ ਪ੍ਰਸ਼ਾਸਨ ਨੇ ਪੁਸ਼ਟੀ ਕਰ ਦਿੱਤੀ ਹੈ ਕਿ ਅਜਿਹੀ ਘਟਨਾ ਹੋਈ ਹੈ ਤੇ ਇੱਕ ਕੁੜੀ ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗ ਗਈ। ਫਗਵਾੜਾ ਦੇ ਇੱਕ ਨਿੱਜੀ ਯੂਨੀਵਰਸਿਟੀ ਦਾ ਇਹ ਮਾਮਲਾ ਹੈ। ਦਿੱਲੀ ਵਿੱਚ ਇੱਕ ਕੁੜੀ ਨੌਕਰੀ ਕਰਦੀ ਹੈ ਤੇ ਕੁਝ ਸਮਾਂ ਪਹਿਲਾਂ ਇਸ ਯੂਨੀਵਰਸਿਟੀ ਦੀ ਵਿਦਿਆਰਥਣ ਸੀ, ਸਰਟੀਫਿਕੇਟ ਲੈਣ ਲਈ ਫਗਵਾੜਾ ਦੀ ਇਸ ਨਿੱਜੀ ਯੂਨੀਵਰਸਿਟੀ ਵਿੱਚ ਪਹੁੰਚੀ ਸੀ, ਜਿੱਥੇ ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗ ਗਈ। ਆਕਾਂਕਸ਼ਾ ਇਸ ਕੁੜੀ ਦਾ ਨਾਂ ਦੱਸਿਆ ਜਾ ਰਿਹਾ ਹੈ, ਕਰਨਾਟਕਾ ਦੇ ਮੰਗਲੁਰੂ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਕੁਝ ਸਮਾਂ ਪਹਿਲਾਂ ਇਸ ਯੂਨੀਵਰਸਿਟੀ ਦੀ ਵਿਦਿਆਰਥਣ ਸੀ ਤੇ ਹੁਣ ਸਰਟੀਫਿਕੇਟ ਲੈਣ ਲਈ ਆਈ ਸੀ ਤੇ ਹੁਣ ਇਹ ਹਾਦਸਾ ਵਾਪਰਿਆ ਤੇ ਇਸ ਕੁੜੀ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਰ ਨੌਵੀਂ ਮੰਜ਼ਿਲ ਤੋਂ ਇਹ ਵਿਦਿਆਰਥਣ ਕਿਵੇਂ ਡਿੱਗ ਗਈ। ਫਿਲਹਾਲ ਦਿੱਲੀ ਵਿੱਚ ਨੌਕਰੀ ਕਰਦੀ ਹੈ, ਪਹਿਲਾਂ ਵਿਦਿਆਰਥਣ ਸੀ ਇਸ ਯੂਨੀਵਰਸਿਟੀ ਦੀ ਤੇ ਸਰਟੀਫਿਕੇਟ ਲੈਣ ਲਈ ਫਗਵਾੜਾ ਦੀ ਨਿੱਜੀ ਯੂਨੀਵਰਸਿਟੀ ਪਹੁੰਚੀ ਸੀ।